ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ, ਕਿੱਦਾਂ? ਸਭ ਵਧੀਆ? ਆਹ ਵੇਖੋ, ਸਰਗਾੜ ਲੱਗੇ ਦਾ ਜੀ ਗੋਹਿਆਂ ਦਾ।
ਲੋ ਜੀ, ਬਾਬਾ ਹੁਣਾਂ ਦਾ, ਦਾਦੇ ਜੀ ਦਾ ਸਾਈਕਲ ਹੈ। ਤੇ ਦੇਖੋ ਜੀ ਸਾਈਕਲ ਤੁਸੀਂ, ਚੈਨ ਵੀ ਦੇਖੋ, ਚੈਨ ਖਰਾਬ ਹੋ ਗਈ, ਬਾਬਾ ਜੀ ਨੇ ਨਵਾਂ ਪਵਾਇਆ ਤੇ ਤੇਲ।
ਮੈਂ ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ। ਤੁਸੀਂ ਵੀ ਆਪਣੇ ਜਿਹੜੇ ਵੀ ਪਿੰਡ 'ਚੋਂ ਜਾਂ ਸ਼ਹਿਰ 'ਚ, ਜਿੱਥੇ ਵੀ ਬਿਲੋਂਗ ਕਰਦੇ ਹੋ, ਆਪਣੇ ਪਿੰਡ ਦਾ ਜਾਂ ਸ਼ਹਿਰ ਦਾ ਥੱਲੇ ਕਮੈਂਟ 'ਚ ਆਪਣੇ ਵੀਰ ਨੂੰ ਜਿਹੜਾ ਨਾ ਕਮੈਂਟ ਕਰਨਾ, ਆਪਣੇ ਵੀਰ ਭਗਤ ਸਿੰਘ ਨੂੰ। ਅੱਗੇ ਜੋ ਜੋ ਅਸੀਂ ਕੰਮ ਕਰਨੇ ਆ, ਉਹਦੀ ਵੀਡੀਓ ਤੁਹਾਨੂੰ ਸ਼ੋਰਟ ਸ਼ੋਰਟ ਚ ਪਾ ਕੇ ਦਿਖਾਈ ਜਾਂਦੇ ਆ। ਤੇ ਆਪਣੇ ਵੀਰ ਨੂੰ ਕਮੈਂਟ 'ਚ ਇਹ ਵੀ ਦੱਸਣਾ ਵੀਡੀਓ ਠੀਕ ਬਣੀ ਹੈ ਜਾਂ ਨਹੀਂ ਠੀਕ ਬਣੀ, ਤੇ ਮੈਨੂੰ ਦੱਸਣਾ ਤੁਸੀਂ ਇੰਝ ਇੰਝ ਵੀਡੀਓ ਬਣਾਇਆ ਕਰੋ ਤੁਸੀਂ, ਤੁਹਾਡਾ ਹੱਕ ਬਣਦਾ ਆਪਣੇ ਵੀਰ ਤੇ ਕਿ ਵੀਡੀਓ ਦੱਸੀਏ, ਹੈਲਪ ਕਰੀਏ ਵੀਰ ਦੀ। ਦਸਤਾਰ ਜਿਹੜੀ ਅਸੀਂ ਬੰਨ੍ਹ ਲਈ ਤੇ ਅਸੀਂ ਪਾਉਣ ਲੱਗੇ ਹੁਣ ਕੁੱਕੜਾਂ ਨੂੰ ਦਾਣੇ ਤੇ ਨਾਲ ਪਾਉਣ ਲੱਗੇ ਪਾਣੀ। ਪਹਿਲੇ ਪਾਣੀ ਲੈ ਕੇ ਆਈਏ ਤੇ ਫਿਰ ਕੁੱਕੜਾਂ ਨੂੰ ਦਾਣੇ ਪਾਵਾਂਗੇ। ਇਹ ਵੇਖੋ, ਕੁੱਕੜ ਜਿਹੜੇ ਨੇ ਚੁਗਣ ਦੇ ਨੇ। ਲਓ ਜੀ, ਪਾਉਣ ਲੱਗੇ ਜੀ ਕੁੱਕੜਾਂ ਨੂੰ ਪਾਣੀ। ਤੇ ਬਾਬਾ ਹੋਣੀ ਜਿਹੜੇ ਨੇ ਡੰਗਰਾਂ ਨੂੰ ਜਿਹੜਾ ਨਾ ਪਾਣੀ ਡਾਹਣ ਲੱਗੇ ਨੇ। ਤੇ ਕੁੱਕੜ ਜਿਹੜੇ ਨੇ, ਇਹ ਵੇਖੋ ਜੀ। ਆ ਆ ਆ ਦੋ ਕੁੱਕੜੀਆਂ ਜਿਹੜੀ ਜੋ ਬੈਠੀ ਦੀਆਂ ਪਾੜੇ, ਤੇ ਬਾਕੀ ਜਿਹੜੀਆਂ ਇਹਦੇ ਦਿੰਦੀਆਂ ਪਿਆ ਆਂਡੇ। ਅਸੀਂ ਹੁਣ ਪਾ ਲਈਏ ਦਾਣੇ ਕੁੱਕੜੀਆਂ ਨੂੰ। ਦਾਣੇ ਵੀ ਜੀ ਅਸੀਂ ਇਹ ਵੇਖੋ ਡੱਬਾ ਰੱਖੇ ਦਾ, ਇਹਦੇ ਵਿੱਚ ਦਾਣੇ ਰੱਖੇ ਨੇ। ਇਹ ਪਾੜੇ ਬੈਠੀ ਦੀ ਤੇ ਇੱਕ ਇਹ ਜੇ ਕੁੱਕੜੀ ਬੈਠੀ ਦੀ। ਆ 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 ਆ। ਦਾਣੇ ਸੁਬਹ ਸੁਬਹ ਟਾਈਮ ਆ ਨਾ, ਰੋਟੀ ਫੋੜ ਕੇ ਦਾਣੇ ਪਾ ਦਈਦੇ ਨੇ ਕੁੱਕੜਾਂ ਨੂੰ। ਬਾਕੀ ਇੱਕ ਪੱਠਾ ਹੀ ਜੀ ਕੁੱਕੜ, ਇਹਦੇ ਤੋਂ ਛੋਟਾ ਡੁੱਕਾਂ ਤੇ ਆ, ਕਿੱਲਾਂ ਤੇ ਆ। ਉਹ ਅਸੀਂ ਦਿੱਤਾ ਕਿਸੇ ਨੂੰ, ਬੱਚਿਆਂ ਲਈ ਦਿੱਤਾ, ਕਹਿੰਦੇ ਬੱਚਿਆਂ ਲਈ ਦੇ। ਤੇ ਮੁਰਗੀ ਹੈ ਸੀ ਉਹਨਾਂ ਕੋਲ ਕਾਲੇ ਰੰਗ ਦੀ ਇਸ ਤਰ੍ਹਾਂ ਦੀ, ਤੇ ਉਹ ਅਸੀਂ ਫਿਰ ਉਹਨੂੰ ਦਿੱਤਾ ਬੱਚਿਆਂ ਲਈ। ਤੇ ਫਿਰ ਆਪੇ ਉਹ ਬੱਚੇ ਜਦੋਂ ਆਂਡੇ ਉਂਡੇ ਦੇ ਲੇਗੀ, ਪਾੜਾ ਮੱਲੇਗੀ, ਉਦੋਂ ਲੈ ਆਵਾਂਗੇ ਚੂਚਾ। ਤੇ ਗੁਆਂਢੀ ਮੁੰਡਾ ਕਲਾਸ ਫੈਲੋ, ਉਹਨੂੰ ਦਿੱਤਾ ਚੂਚਾ। ਮੈਂ ਚੱਲ ਯਾਰ ਕੋਈ ਗੱਲ ਨਹੀਂ, ਬੱਚੇ ਕਢਾ ਲੈ ਤੂੰ। ਤੇ ਇਹ ਦਾਣੇ ਦੂਣੇ ਖਾ ਰਹੇ ਨੇ ਚੂਜ਼ੇ।
ਲਓ ਜੀ, ਬਾਬਾ ਹੁਣਾਂ ਦਾ ਦਾਦੇ ਜੀ ਦਾ ਸਾਈਕਲ ਹੈ। ਤੇ ਦੇਖੋ ਜੀ ਸਾਈਕਲ ਤੁਸੀਂ, ਚੈਨ ਵੀ ਦੇਖੋ, ਚੈਨ ਖਰਾਬ ਹੋ ਗਈ, ਬਾਬਾ ਜੀ ਨੇ ਨਵਾਂ ਪਵਾਇਆ ਤੇ ਤੇਲ ਲੱਗਾ ਤੇ ਚੈਨ ਨੂੰ। ਇਹ ਚੱਕੇ ਵੇਖੋ ਤੇ ਕਾਠੀ ਵੇਖੋ।
ਤੇ ਇਹ ਸਾਈਕਲ ਜਿਹੜਾ ਨਾ ਕਾਫੀ ਪੁਰਾਣਾ ਹੈ, ਪੁਰਾਣਾ ਸਾਈਕਲ ਜੇ। ਤੇ ਅਸੀਂ ਜਿਹੜਾ ਤੁਹਾਨੂੰ ਬਾਹਰ ਜਿਹੜੀ ਨਜ਼ਰ ਮਰਵਾ ਦਈਏ। ਇਹ ਮੁੰਜੀ ਜਿਹੜੀ ਫੰਡ ਲਿਆਂਦੀ ਆ, ਪਲਾੜੀ ਪਰਾਲੀ ਜਿਹੜੀ ਆ ਲਾਈ ਦੀ ਜੀ ਇਹ ਸਾਈਡ ਤੇ ਟੋਕੇ ਦੇ ਨੇੜੇ। ਬਾਕੀ ਫਿਰ ਜਿਹੜੇ ਫੰਡਦੇ ਨੇ ਨਾ ਉਹ ਲਈ ਗਏ ਨੇ ਜੀ। ਬਾਹਰ ਦਾ ਮੌਸਮ, ਡੰਗਰ ਬੱਝੇ ਜੀ ਗਵਾਂਢੀਆਂ ਦੇ। ਡੰਗਰ ਜਿਹੜੇ ਬਾਹਰ ਬੰਨੇ ਦੇ ਨੇ ਧੁੱਪੇ। ਅੱਜ ਕੱਲ੍ਹ ਥੋੜ੍ਹੀ ਥੋੜ੍ਹੀ ਸਰਦੀ ਹੁੰਦੀ ਸੁਬਾਹ ਟਾਈਮ, ਤੇ ਐਸੇ ਧੁੱਪ ਐਨੀ ਨਹੀਂ ਪੈਂਦੀ ਤੇ ਡੰਗਰ ਲੋਕਾਂ ਨੇ ਬਾਹਰ ਬੰਨੇ ਦੇ ਨੇ। ਤੇ ਇਹ ਤੁਹਾਨੂੰ ਟੋਕਾ ਵੀ ਆਪਣਾ ਦਿਖਾ ਦਈਏ। ਟੋਕਾ ਜੀ, ਮੋਟਰ ਲੱਗੀ ਦੀ ਬੱਤੀ ਤੇ ਹੈ ਜੀ ਟੋਕਾ। ਬੱਤੀ ਨਾ ਆਏ ਤੇ ਮੁੱਠੀ ਜਿਹੜੀ ਹੈ ਲੱਗ ਜਾਂਦੀ ਹੈ ਇੱਥੇ। ਅਸੀਂ ਮੁੱਠੀ ਲਾ ਲਈ ਦੀ ਹੈ ਇਹ ਸੁਰਾਖ 'ਚ, ਇੱਥੇ ਮੁੱਠੀ ਲਾ ਲਈ ਦੀ ਹੈ ਤੇ ਹੱਥ ਤੇ ਵੀ ਕੁਤਰ ਲਈ ਦੇ ਨੇ। ਛਾਲੇ ਪਏ ਜੇ ਜੀ, ਵੱਟਾਂ ਪਾਈਆਂ ਸੀ ਪੈਲੀ 'ਚ, ਉਹਦੇ ਨਾਲ ਛਾਲੇ ਪਏ ਦੇ ਹੱਥਾਂ 'ਤੇ।
ਉਹ ਜੀ ਅਸੀਂ ਦਾਣੇ ਦੂਣੇ ਪਾ ਲਏ ਕੁੱਕੜਾਂ ਨੂੰ ਤੇ ਇਹ ਕੁੱਕੜਾਂ ਦੀ ਛੇੜ ਬੈਠੇ ਆ ਜੀ। ਇਹ ਵੇਖੋ ਜੀ, ਠੁੰਗੇ ਮਾਰਦਾ ਪਿਆ ਪੈਰਾਂ ਨੂੰ। ਇਹ ਵੇਖੋ, ਇਹਦਾ ਕੀ ਹੱਲ ਕੀਤਾ ਜਾਏ ਜੀ? ਇਹਨੂੰ ਆਪਾਂ ਚੁਟਕੀ ਤੇ ਵੀ ਲਾਉਣਾ ਤੇ ਜਿਹੜਾ ਨਾ ਪੈਰ ਤੇ ਗਜਾਣਾ ਵੀ ਇੱਕ ਜਿਹੜਾ ਬੰਦਾ ਇਹਨੂੰ ਫੜੇ ਫੁੜੇ ਨਾ, ਕੋਈ ਫੜ ਕੇ ਨਾ ਲੈ ਜੇ ਤੇ ਬੰਦਿਆਂ ਨੂੰ ਪੇ ਵੀ ਕਰੇ, ਫੰਡਾ ਵੀ ਉੱਤੋਂ ਮਾਰੇ ਕਰੇ। ਸਾਰੇ ਜਿਹੜੇ ਇਹਨੂੰ ਪੁੱਠੇ ਕੰਮ ਜਿਹੜੇ ਗਜਾਣੇ, ਚੁਟਕੀ ਤੇ ਤੇ ਲਾਜ਼ਮੀ ਲਾਣਾ, ਭਾਵੇਂ ਪੈਰਾਂ ਨੂੰ ਪੈਣਾ ਨਾ ਗਿੱਜੇ, ਪੈਰਾਂ ਨੂੰ ਉਂਝ ਪੈਂਦਾ ਬੜਾ ਜਿਹਾ। ਵੇਖੋ ਤੇ ਕਮੈਂਟਾਂ 'ਚ ਤੁਹਾਨੂੰ ਦੱਸਣਾ ਸਾਨੂੰ ਕਿਵੇਂ ਲੱਗਾ। ਵੇਖੋ, ਇਹ ਵੇਖੋ, ਇਹ ਵੇਖੋ, ਬਮੈਲ ਨੂੰ ਵੀ ਪੈਂਦਾ ਪਿਆ ਜੀ। ਮੁਰਗਾ ਕੈਸਾ ਲੱਗਣਾ ਆਪਣੇ ਵੀਰ ਨੂੰ ਕਮੈਂਟ 'ਚ ਜਿਹੜਾ ਦੱਸਣਾ। ਮੁਰਗਾ ਜਿਹੜਾ ਨਾ ਰਲਮਾ ਹੀ ਹੈ ਸਿੰਧੀ
ਦੀ। ਇਹ ਇੱਕ ਪੰਡ ਪਈ ਦੀ ਹੈ ਤੇ ਇੱਕ ਅਸੀਂ ਲੈਣ ਚੱਲੇ ਹਾਂ ਹੁਣ ਪੰਡ। ਦਰਵਾਜ਼ਾ ਮਾਰਦੀ ਅਸੀਂ। ਦਰਵਾਜ਼ਾ ਮਾਰ ਦਈਏ। ਪੰਡ ਜਿਹੜੀ ਲੈ ਆਏ। ਸੁਣਾ ਵੀ ਚਾਚਾ ਜੀ, ਕੀ ਹਾਲ ਜੇ?
ਤੇ ਇੱਕ ਜਿਹੜੀ ਆ ਪੰਡ ਲੈਣ ਦੀ ਆ ਪਰਾਲੀ ਦੀ। ਤੇ ਅਸੀਂ ਜਿਹੜਾ ਜੀ ਹੁਣ ਚੱਲੇ ਆ ਉੱਥੇ, ਬਾਬਾ ਜੀ ਵੱਢੀ ਜਾਂਦੇ ਹਨ ਮੁੰਜੀ, ਮੈਂ ਫੰਡੀ ਜਾਂਦਾ ਹਾਂ ਆਪਣੀ, ਤੇ ਅਸੀਂ ਵਿਹਲੇ ਹੋ ਗਏ ਆਪਣੀ ਮੰਜੀ ਤੋਂ। ਤੇ ਇਹ ਬਾਬਾ ਜੀ ਇੱਥੇ ਤੇ ਦੋ ਕਨਾਲਾਂ ਬੀਜੀ ਦੀ ਮੁੰਜੀ ਉਹਨਾਂ ਨੇ। ਉਹ ਬਾਬਾ ਜੀ ਪੀਂਦੇ ਪਏ ਜੀ ਹੁੱਕਾ। ਆ ਬਾਬਾ ਜੀ ਹੁਣਾਂ ਦੀ ਮੁੰਜੀ ਆ। ਹਾਂ ਬਾਬਾ ਜੀ, ਬਾਬਾ ਆਂਦਾ ਅੱਜ ਫੋਟੋ ਖਿੱਚਦਾ। ਤੇ ਇਹ ਪਰਾਲੀ ਜਿਹੜੀ ਮੈਂ ਫੰਡ ਲਈ ਜੇ, ਤੇ ਇੱਕ ਪੰਡ ਛੱਡ ਆਇਆ, ਤਿੰਨ ਕੁ ਚਾਰ ਪੰਡਾਂ ਹੋ ਜਾਣੀਆਂ। ਤੇ ਬਾਬਾ ਜੀ ਆਂਦੇ ਫੰਡ ਲਓ ਤੇ ਲੈ ਜਾਓ ਜਾ ਕੇ ਡੰਗਰਾਂ ਨੂੰ ਪਾਓ, ਤੇ ਅਸੀਂ ਡੰਗਰਾਂ ਨੂੰ ਪਾਈ ਆ। ਦੋ ਕਨਾਲਾਂ ਬਾਬਾ ਜੀ ਹੁਣਾਂ ਦੀ, ਉਹ ਵੇਖੋ ਪਈ ਦੀ ਆ ਜੇ। ਪੱਠੇ ਪੁੱਠੇ ਹੈ ਨਹੀਂ ਹਨ, ਫਿਰ ਅਸੀਂ ਇਹ ਚਲੋ ਪਰਾਲੀ ਫੰਡ ਕੇ ਪਾ ਲਈਏ। ਪਰਾਲੀ ਹੜੀ ਆ, ਕੁਤਰ ਕੇ ਤੇ ਡੰਗਰਾਂ ਅੱਗੇ ਪਾ ਦਿੰਦੇ ਆ। ਤੇ ਹੋਰ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਕਿੱਦਾਂ, ਸਭ ਵਧੀਆ? ਆਹ ਵੇਖੋ ਸਰਗਾੜ ਲੱਗੇ ਦਾ ਜੀ ਗੋਹਿਆਂ ਦਾ। ਇਹ ਟੱਪ ਡਰਮ ਅੱਧੇ ਤੇ ਕੁੱਟਣੀ ਸੀ ਪਰ ਇਹ ਟੁੱਟੇ ਦਾ। ਇਹ ਤੋੜੇ ਪਏ ਜਾਣਾ ਜੀ। ਤੱਪੜ ਵਾਹ ਵੱਡਾ ਇਹਨਾਂ ਨੇ ਵਿਛਾਇਆ ਦਾ ਬਾਬਾ ਜੀ ਹੁਣਾਂ ਨੇ। ਇਹ ਮੁੰਜੀ ਜੀ ਦੇਖੋ, ਚੈੱਕ ਕਰੋ। ਵਾਹ ਬਹੁਤ ਭਾੜਾ ਲੱਕੜ ਪਾਇਆ ਦਾ, ਫਣਾਉਂਦੀ ਬੜੀ ਵਧੀਆ ਪਈ ਆ। ਆਓ ਬਾਬਾ ਜੀ, ਫਿਰ ਚੁਕਾਓ ਪੰਡ ਮੈਨੂੰ ਤੇ ਲੈ ਕੇ ਚੱਲੀਏ ਘਰ, ਜਾ ਕੇ ਡੰਗਰਾਂ ਨੂੰ ਪਾਈਏ, ਕੁਤਰੀਏ ਜਾ ਕੇ, ਫਿਰ ਪਾਣੀ ਪੂਣੀ ਵੀ ਡਾਹੁੰਦੇ ਆ ਡੰਗਰਾਂ ਨੂੰ। ਆਏ ਬਾਬਾ ਜੀ ਹੁਣੀ।
ਇਹ ਕਿਹੜਾ ਖਾਂਦਾ ਸੀਗਾ ਮਰਦਾ ਹੀ ਕਿਤੇ ਮੰਜੇ।
ਤੇ ਇਹ ਗੇਟ ਰੈੱਡ ਕਲਰ ਦਾ ਉੱਥੇ ਲੈ ਕੇ ਜਾਣਾ। ਤੇ ਇਹ ਬਾਬਾ ਜੀ ਵੱਢਣ ਦੇ ਹਨ ਤੇ ਮੈਂ ਪਾਉਣ ਦਿਆਂ ਹਾਂ, ਫੰਡਣ ਦਿਆਂ ਹਾਂ ਇੱਥੇ। ਹੁਣ ਚੱਲੀਏ, ਹੁਣ ਫੰਡਾਂਗੇ ਸ਼ਾਮ ਨੂੰ ਕੋਈ ਚਾਰ ਪੰਜ ਵਜੇ। ਮੈਂ ਆਖਿਆ ਥੋੜ੍ਹੀ ਪਾਈ ਦੀ ਤੇ ਥੋੜ੍ਹੀ ਜਿਹੀ ਹੋਰ ਪਾ ਲਓ। ਬਾਬਾ ਜੀ ਹੁਣੀ ਲੈਣ ਗਏ ਨਾ ਜੀ ਪੰਡ ਇੱਕ ਸੁੱਟਣ। ਉਹ ਜੀ ਆ ਗਈ। ਹੂੰ, ਵਧੀਆ ਪੰਡ। ਫੜੋ ਬਾਬਾ ਜੀ ਆ, ਤੇ ਇਧਰੋਂ ਮੈਨੂੰ ਫੜਾਓ ਜੀ। ਇੱਕ ਹੱਥ ਨਾਲ ਮੋਬਾਈਲ ਤੇ ਇੱਕ ਹੱਥ ਨਾਲ ਵੀਡੀਓ ਤੇ ਇੱਕ ਹੱਥ ਨਾਲ ਵਲੋਗ। ਤੇ ਗੰਢ ਬਾਬਾ ਜੀ ਬੰਨੋ ਘੁੱਟ ਕੇ, ਢਿੱਲ ਨਾ ਜਰਾ ਖੁੱਲੇ ਨਾ।
ਹੋਰ।
ਯਾਰ, ਇਹਨੂੰ ਦੇਖਿਆ, ਜੋ ਮਰਜ਼ੀ ਖਾਏ, ਕਦੋਂ ਮੇਰਾ ਮਨ ਅਸੀਂ ਕਿਹੜੇ ਮੇਰੇ ਉੱਪਰ ਵਾਲੇ ਨੇ।
ਬਾਬਾ ਜੀ ਆਂਦਾ ਭਗਤ ਸਿੰਘ ਦੀ ਸੇਵਾ ਕਰ ਲਿਆ ਕੇ, ਤੇ ਬਾਬਾ ਜੀ ਆਂਦਾ ਜੋ ਮਰਜ਼ੀ ਖਾਏ।
ਮੇਰਾ ਮਤਲਬ ਵੀਰ ਪੋਤਰਾ ਮੇਰਾ, ਕਿਹੜੀ ਚੀਜ਼ ਮੈਨੂੰ ਚੰਗੀ ਤਿੰਨਾਂ ਨੇ ਭਾਈ, ਮੈਨੂੰ ਕੋਈ ਵੀ ਨਹੀਂ ਚੰਗੀ।
ਹੁਣ ਮਿਲਦੇ ਆ ਤੁਹਾਨੂੰ ਅਗਲੇ ਬਲੋਗ 'ਚ। ਮੈਂ ਸੁੱਟੀ ਸੀ ਪੰਡ, ਕੁੱਕੜੀ ਡਰ ਕੇ ਜਿਹੜੀ ਆ ਕੰਧ ਤੇ ਬਹਿ ਗਈ ਆ। ਕੁੱਕੜ ਜਿਹੜਾ ਹੁਣ ਬੋਲੀ ਜਾਂਦਾ ਪਿਆ, ਕੀ ਬਲਾ ਆ ਗਈ ਆ ਸਾਡੇ ਕੋਲ। ਪੰਡ ਡਿੱਗੀ ਆ ਨਾ, ਤਾਂ ਛਾਲ ਮਾਰੀ ਥਾਂ ਨੂੰ ਜੀ ਤੇ ਡਰ ਗਿਆ ਕੁੱਕੜ। ਇੱਕ ਪੰਡ ਰਹਿ ਗਈ, ਉਹ ਵੀ ਲੈ ਆਈਏ, ਫਿਰ ਅਸੀਂ ਫਿਰ ਕੁਤਰਨੇ ਆ ਪੱਠੇ ਪਰਾਲੀ।